ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ ਇਹ ਟੱਕਣ ਦੇ ਉੱਤੇ ਬਹਿ ਗਈ ਇਹਦੇ ਬਾਜਾ ਦੂਰੋਂ ਦੇਂਦੇ ਦੇ ਸਰ ਫੜਦੇ ਫੜਦੇ ਕੁੜੀਆਂ ਵਿੱਚ ਡੇਗ ਗਈ ਨਹੀਂ ਸਾਦੀ ਸਬਜੀ ਤੇ ਸਵੇਰ ਦੀ ਲਾ ਕੇ ਰੱਖੀ ਵਾਹ ਗਰਮੀ ਦਾ ਕਰਕੇ ਗਰਮ ਸੀਗੀ ਫੜਦੇ ਆ ਫੜਦੇ ਆਂ ਮਤਲਬ ਜਦੋਂ ਫੜੀ ਨਾ ਫੜਦੇ ਫੜਦੇ ਜਲ ਗਈ ਕਿੰਨੇ ਸਾਲ ਦੀ ਇਹਦੇ ਨਾਲ ਇਹ 3 ਸਾਲ ਦੀ ਹੈ ਮਨਜੋਤ ਨਾਇਕ ਮਨਜੋਤ ਨਾਇਕ ਹਾਂਜੀ ਲੰਗਰ ਲਾਇਆ ਮਾਤਾ ਰਾਣੀ ਦਾ ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਫੜੇ ਰਹਿੰਦੇ ਤੁਹਾਨੂੰ ਉਹਨਾਂ ਸੀ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ ਉਹਨਾਂ ਨੇ ਸਾਨੂੰ ਅੰਬਰ ਸਰਪੇ ਦਿੱਤਾ ਹੈ ਹਾਂਜੀ ਨਾਮ ਕੀ ਆਪਣਾ ਲਾਲਬੀਰ ਹਾਂਜੀ ਕਿੱਥੇ ਕਿਰਿਆ ਨਾਲ ਵੜੀ ਜੀ ਅੱਜ ਕੀ ਕਰ ਹੋਈ ਕੋਈ ਗੱਲ ਨਹੀਂ ਸਰ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ ਇਹ ਟੱਕਣ ਦੇ ਉੱਤੇ ਬਹਿ ਗਈ ਇਹਦੇ ਬਾਜਾ ਦੂਰੋਂ ਦੇਂਦੇ ਦੇ ਸਰ ਫੜਦੇ ਫੜਦੇ ਗੁੜੀਆਂ ਵਿੱਚ ਡੇਗੀ ਹਾਂਜੀ ਹੋਰ ਕੁਝ ਨਹੀਂ ਸਰ ਅਸੀਂ ਉੱਥੇ ਲੈ ਕੇ ਆਏ ਗੁਰਨਾਨ ਦੇ ਹਸਪਤਾਲ ਸਰ ਜੀ ਵੀ ਆ ਕੇ ਸਾਡੀ ਮਦਦ ਕੀਤੀ ਜਾਵੇ ਵਾਹ ਪੂਰੀ ਗੱਲ ਸਾਰੀ ਨਹੀਂ ਸੀ ਆਪਣੀ ਹਾਂਜੀ ਸਾਦੀ ਹੀ ਹੁੰਦਾ ਲੈ ਨਹੀਂ ਸਾਦੀ ਸਭ ਜੀ ਤਸਵੀਰ ਦੀ ਲਾ ਕੇ ਰੱਖੀ ਵੈ ਗਰਮੀ ਦਾ ਕਰਕੇ ਗਰਮ ਸੀਗੀ ਫੜਦਿਆਂ ਫੜਦਿਆਂ ਹੀ ਮਤਲਬ ਜਦੋਂ ਫੜੀ ਨਾ ਫੜਦਿਆਂ ਫੜਦਿਆਂ ਜਲ ਗਈ ਇਹ ਕਿੰਨੀ ਸਾਲ ਦੀ ਇਹਦੇ ਨਾਲ ਇਹ 3 ਸਾਲ ਦੀ ਹੈ ਮਨਜੋਤ ਨਾ ਹਾਂਜੀ ਹੁਣ ਤੁਸੀਂ ਅੰਮ੍ਰਿਤਸਰ ਜਣਾ ਲਓ ਹਾਂਜੀ ਡਾਕਟਰ ਜੀ ਕੋਈ ਡਾਕਟਰ ਲਾਜ ਕਰ ਰਿਹਾ ਕਹਿੰਦੇ ਕੋਈ ਗੱਲ ਠੀਕ ਹੋ ਜੇਗੀ ਤੁਹਾਨੂੰ ਕੀ ਗੱਲ ਹੈ ਵੀਰੇ ਕੁਲਦੇ ਦੇ ਰਹਿਣ ਵਾਲਿਆਂ ਨਾਮ ਮੇਰਾ ਰਜੀਤ ਕੌਰ ਐ ਲੰਗਰ ਲਾਇਆ ਮਾਤਾ ਰਾਣੀ ਦਾ ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਫੜੇ ਨਹੀਂਦੇ ਤੁਹਾਨੂੰ ਪਤਾ ਬੱਚੇ ਸਤਾਨ ਕਰਦੇ ਆ ਅੱਜ ਕੀ ਗੱਲ ਰਹੀ ਸੀ ਕੀ ਹੋਇਆ ਹੋਣੀ ਆ ਵੀਰੇ ਸਬਜੀ ਵਿੱਚ ਗਿਰ ਗਈ ਐ ਹੋਰ ਕੋਈ ਗੱਤ ਨਹੀਂ ਹੋਈ ਕਿੰਨੇ ਸਾਲ ਦਾ ਇਹ 3 ਸਾਲ ਦਾ ਬੱਚਾ ਹੈ ਹਾਂਜੀ ਹਾਂਜੀ ਕੁੜੀ ਹੈਗੀ ਹਾਂਜੀ ਕੁੜੀ ਆਏ ਤੇ ਹਸੇ ਅੰਬਰਸਰ ਪਹਿਲਾਂ ਹਸਪਤਾਲ ਖੜਿਆ ਖੜਿਆ ਕਿ ਉਹ ਵੀ ਦੱਸੋ ਪਹਿਲਾਂ ਸੀ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ ਉਹਨਾਂ ਨੇ ਸਾਨੂੰ ਅੰਬਰ ਸਰਪੇ ਦਿੱਤਾ ਹੈ ਹਾਂ ਜੀ ਹੁਣ ਸਰਕਾਰ ਨੂੰ ਕੀ ਦਸ ਮਦਦ ਤੋਂ ਕਰਨੀ ਗਈ ਹੁਣ ਜੋ ਇੰਨੇ ਜੋਗਿਆ ਗਏ ਆਹੀਂ ਤਾਂ ਮਤੜੇ ਗਏ ਆ ਡੈਮ ਕਿਤੇ ਡਾਂਗੇ ਖਾਂਦੇ ਆ ਮੇਰੇ ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਪਦੇ ਅਹੀਂ ਉਹ ਹੀ ਕਮਾਉਣਾ ਹੋਈ ਖਾਣਾ ਹੈ ਅੱਛਾ ਲੰਗਰ ਲਾਇਆ ਤੇ ਲੰਗਰ ਦੇ ਵਿੱਚ ਬੈਠ ਕੇ ਹਾਂ ਜੀ ਲੰਗਰ ਲਾਇਆ ਵੀਰੇ ਹਾਂ ਜੀ